ਗ੍ਰਹਿ ਵਿਖੇ ਪਹੁੰਚੇ ਨੇ। ਜਿੰਨਾ ਚਿਰ ਉਹ ਚਾਹ ਪਾਣੀ ਛਕ ਕੇ ਗੁਰੂ ਚਰਨਾਂ ਵਿੱਚ ਨਹੀਂ ਪਹੁੰਚਦੇ, ਓਨਾ ਚਿਰ ਹੁਕਮ ਹੋਇਆ ਹੈ ਸੇਵਕ ਪਰਿਵਾਰ ਵੱਲੋਂ ਸੰਗਤਾਂ ਦੇ ਨਾਲ ਇਸੇ ਤਰ੍ਹਾਂ ਸਾਂਝ ਬਣਾਈ ਜਾਵੇ। ਗੁਰੂ ਪਿਆਰਿਓ, ਦਸਤਾਰ ਦੇ ਸੰਬੰਧ ਦੇ ਵਿੱਚ ਇੱਕ ਕਵਿਤਾ ਆਪ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ। ਇਹ ਗੁਰੂਆਂ ਵੱਲੋਂ ਦਿੱਤਾ ਹੋਇਆ ਸਾਡੇ ਸਿਰ ਦਾ ਤਾਜ ਹੈ। ਜੇ ਇਤਿਹਾਸ ਦੇ ਪੰਨਿਆਂ ਨੂੰ ਪੜ੍ਹੀਏ, ਪਤਾ ਲੱਗਦਾ ਹੈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਪਿਤਾ ਜੀ ਮਦਰਸੇ ਗੋਪਾਲ ਪਾਂਧੇ ਕੋਲ ਛੱਡਣ ਵਾਸਤੇ ਲੈ ਕੇ ਤੁਰੇ ਨੇ ਪੜ੍ਹਾਉਣ ਵਾਸਤੇ, ਉਦੋਂ ਮਹਾਰਾਜ ਸਿਰ ਤੇ ਸੋਹਣੀ ਦਸਤਾਰ ਸਜਾ ਕੇ ਗਏ ਨੇ। ਤੇ ਅੱਗੇ ਚੱਲੀਏ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਦਸਤਾਰ ਦੀ ਸ਼ਾਨ ਦੀ ਖਾਤਰ ਤੱਤੀਆਂ ਲੋਹਾਂ ਤੇ ਚੌਂਕੜੇ ਮਾਰ ਲਏ, ਸੀਸ ਵਿੱਚ ਤੱਤੀ ਰੇਤਾ ਪਵਾ ਲਈ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲੇ ਖਾ ਲਏ। ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਇਸ ਦਸਤਾਰ ਦੀ ਸ਼ਾਨ ਦੀ ਰਾਖੀ ਵਾਸਤੇ ਮਹਾਰਾਜ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ। ਮਹਾਰਾਜ ਜੀ ਦੀ ਦਸਤਾਰ ਦੀ ਸ਼ਾਨ ਨੂੰ ਤੱਕ ਕੇ ਸੌ ਸਿੰਘ ਦੇ ਰਹਿਣ ਵਾਲੇ ਢਾਡੀ ਨੱਥੇ ਤੇ ਅਬਦੁੱਲੇ ਨੂੰ ਕਹਿਣਾ ਪਿਆ, ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਐ ਮਹਾਰਾਜ, ਆਪ ਜੀ ਦੀ ਪੱਗ ਦੇ ਸਾਹਮਣੇ ਜਹਾਂਗੀਰ ਦੀ ਪੱਗ ਦੀ ਕੀ ਅਹਿਮੀਅਤ ਹੈ, ਸੋਚਣਾ ਪਵੇਗਾ। ਜਹਾਂਗੀਰ ਦੀ ਪੱਗ ਦਾ ਕੱਪੜਾ ਸਸਤਾ ਹੋਵੇਗਾ ਨਹੀਂ, ਸਮੇਂ ਦਾ ਬਾਦਸ਼ਾਹ ਹੈ। ਹੋ ਸਕਦਾ ਉਹਦੀ ਦਸਤਾਰ, ਉਹਦੀ ਪੱਗ ਸੋਨੇ ਦੀਆਂ ਤਾਰਾਂ ਨਾਲ ਮੜ੍ਹੀ ਪਈ ਹੋਵੇ। ਫਿਰ ਕਿਉਂ ਕਹਿਣਾ ਪਿਆ ਨੱਥੇ ਤੇ ਅਬਦੁੱਲੇ ਨੂੰ? ਗੁਰੂ ਪਿਆਰਿਓ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਦਸਤਾਰ ਦੇ ਮਗਰ ਉੱਚਾ ਕਿਰਦਾਰ ਖੜਾ ਮਹਾਰਾਜ ਜੀ ਦਾ। ਤੇ ਜਹਾਂਗੀਰ ਬਾਦਸ਼ਾਹ ਦੀ ਦਸਤਾਰ ਮਹਿੰਗੀ ਕੀਮਤੀ ਹੋ ਸਕਦੀ ਹੈ, ਪਰ ਉਹਦੀ ਦਸਤਾਰ ਦੇ ਮਗਰ ਉਹਦਾ ਕਿਰਦਾਰ ਕੋਈ ਨਹੀਂ। ਜਿਸ ਨੂਰ ਜਹਾਂ ਨੂੰ ਜਹਾਂਗੀਰ ਬਾਦਸ਼ਾਹ ਕੱਢ ਕੇ ਲਿਆਉਂਦਾ ਹੈ, ਜਦੋਂ ਉਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਆਪਣੇ ਤਨ ਤੇ ਹਾਰ ਸ਼ਿੰਗਾਰ ਗਹਿਣਿਆਂ ਦਾ ਕਰਕੇ ਆਉਂਦੀ ਹੈ, ਸਤਿਗੁਰੂ ਮਹਾਰਾਜ ਉਹਨੂੰ ਪੁੱਤਰੀ ਕਹਿ ਕੇ ਸੰਬੋਧਨ ਕਰਦੇ ਨੇ। ਮਹਾਰਾਜ ਕਹਿਣ ਲੱਗੇ, ਐਸਾ ਸਾਜ ਸ਼ਿੰਗਾਰ ਕਰ ਪੁੱਤਰੀ ਪਾਏ ਖੁਦਾਏ। ਕਹਿਣ ਲੱਗੇ, ਜਿੰਨਾ ਹਾਰ ਸ਼ਿੰਗਾਰ ਆਪਣੇ ਤਨ ਤੇ ਤੂੰ ਗਹਿਣਿਆਂ ਦਾ ਕਰਕੇ ਆਈ ਹੈ, ਜੇ ਇੰਨਾ ਹਾਰ ਸ਼ਿੰਗਾਰ ਉਸ ਖੁਦਾ ਦੇ ਨਾਮ ਦਾ ਆਪਣੇ ਮਨ ਤੇ ਕਰਕੇ ਆਉਂਦੀ ਤੇ ਪੁੱਤਰੀਏ ਤੈਨੂੰ ਉਸ ਖੁਦਾ ਦੀ ਪ੍ਰਾਪਤੀ ਹੋ ਜਾਣੀ ਸੀ। ਇਸ ਕਰਕੇ ਨੱਥੇ ਤੇ ਅਬਦੁੱਲੇ ਨੂੰ ਕਹਿਣਾ ਪਿਆ। ਅੱਗੇ ਚੱਲੀਏ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਦਸਤਾਰ ਦੀ ਸ਼ਾਨ ਨੂੰ ਉੱਚਿਆਂ ਚੁੱਕਣ ਵਾਸਤੇ ਦਿੱਲੀ ਚਾਂਦਨੀ ਚੌਂਕ ਅੰਦਰ ਆਪਣੇ ਸੀਸ ਦੀ ਕੁਰਬਾਨੀ ਦੇ ਦਿੱਤੀ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਦੇ ਪੰਨਿਆਂ ਨੂੰ ਪੜ੍ਹੀਏ, ਮਹਾਰਾਜ ਜੀ ਨੇ ਹੱਦ ਮੁਕਾ ਦਿੱਤੀ। ਇਸ ਦਸਤਾਰ ਦੀ ਸ਼ਾਨ ਦੀ ਖਾਤਰ ਆਪਣੇ ਚਾਰ ਜਿਗਰ ਦੇ ਟੁਕੜੇ ਸਾਡੇ ਤੋਂ ਵਾਰ ਦਿੱਤੇ, ਆਪਣਾ ਸਾਰਾ ਸਰਬੰਸ ਸਾਡੇ ਤੋਂ ਸਤਿਗੁਰੂ ਮਹਾਰਾਜ ਜੀ ਨੇ ਕੁਰਬਾਨ ਕਰ ਦਿੱਤਾ। ਕੇਸਗੜ੍ਹ ਵਿਸਾਖੀ ਦੇ ਦਿਨ ਸਿੱਖਾ, ਸ਼ੁਰੂ ਹੋਈ ਨਵੀਂ ਦਾਸਤਾਨ ਤੇਰੀ, ਸਿਰ ਗੁਰੂ ਦੀ ਝੋਲੀ ਵਿੱਚ ਪਾ ਦਿੱਤਾ। ਜੱਗ ਉੱਤੇ ਕੁਰਬਾਨੀ ਮਹਾਨ ਤੇਰੀ, ਕੇਸ ਕੰਘਾ ਕਛਹਿਰਾ ਤੇ ਕੜਾ ਤੇਰਾ, ਪੰਜਵੀਂ ਠੋਸ ਗਵਾਹੀ ਕਿਰਪਾਨ ਤੇਰੀ, ਪੈ ਜਾਏ ਨਾ ਦਾਗ ਤੂਫਾਨ ਬੀਲੇ, ਉੱਚੀ ਰਹੇ ਦਸਤਾਰ ਦੀ ਸ਼ਾਨ ਤੇਰੀ। ਸਾਨੂੰ ਤਿੱਖੀ ਤਲਵਾਰ ਨੇ ਜਨਮ ਦਿੱਤਾ, ਗੁੜ੍ਹਤੀ ਮਿਲੀ ਆ ਖੰਡੇ ਦੀ ਧਾਰ ਵਿੱਚੋਂ, ਸਿੱਖੀ ਸਰੂਪ ਤੇ ਸਿਰ ਦਸਤਾਰ ਸੋਹਣੀ, ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ। ਗੁਰੂ ਸਾਹਿਬ ਨੇ ਆਪਣੇ ਜਿਗਰ ਦੇ ਟੁਕੜੇ ਵਾਰ ਕੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮਹਾਰਾਜ ਜੀ ਨੇ ਆਪਣੇ ਜਿਗਰ ਦੇ ਟੁਕੜੇ ਸਾਡੇ ਤੋਂ ਵਾਰ ਕੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ। ਅੱਗੇ ਚੱਲੀਏ ਗੁਰੂ ਪਿਆਰਿਓ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਿੰਘਾਂ ਸੂਰਮਿਆਂ ਨੇ ਬੰਦ-ਬੰਦ ਕਟਵਾ ਲਏ, ਖੋਪਰੀਆਂ ਲਹਾ ਲਈਆਂ, ਚਰਖੜੀਆਂ ਤੇ ਚੜ੍ਹ ਗਏ, ਪਰ ਇਸ ਦਸਤਾਰ ਦੀ ਸ਼ਾਨ ਨੂੰ ਬਰਕਰਾਰ ਰੱਖਿਆ। ਆਓ ਕਵਿਤਾ ਸਰਵਣ ਕਰੋ। ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਇਹ ਤਾਂ ਸਿਰ ਦੇ ਕੇ ਲਈ ਹੈ ਦਸਤਾਰ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਦਸੀਆਂ ਜੋ ਰੈਤਾਂ ਦਸ਼ਮੇਸ਼ ਗੁਰਾਂ ਨੇ ਸਿੰਘਾ, ਕਾਤੋਂ ਰਿਆ ਦਿਲ ਚੋਂ ਵਸਾਰ, ਕਾਤੋਂ ਰਿਆ ਦਿਲ ਚੋਂ ਵਸਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਚਾਰ ਗੱਜ ਦਾ ਇਹ ਤਾਂ ਸਿਰ ਦੇ ਕੇ ਲਈਐ ਦਸਤਾਰ। ਉਹ ਸੋਹਣਿਆ, ਸਿਰ ਦੇ ਕੇ ਲਈਐ ਦਸਤਾਰ।
ਇਹਦੇ ਪਿੱਛੇ ਹੋਈਆਂ ਨੇ ਮਹਾਨ ਕੁਰਬਾਨੀਆਂ, ਮੈਂ ਕਿਹੜੀ ਕਿਹੜੀ ਖੋਲ ਕੇ ਸੁਣਾਵਾਂ, ਕਿਹੜੀ ਕਿਹੜੀ ਖੋਲ ਕੇ ਸੁਣਾਵਾਂ।
ਦੁਨੀਆ ਦੇ ਵੱਡੇ ਵੱਡੇ ਸਿਆਣੇ ਵਿਦਵਾਨਾਂ ਕੋਲੋਂ ਸੁਣ ਕੇ ਤੇ ਵੇਖ ਲੈ ਗਥਾਵਾਂ, ਸੁਣ ਕੇ ਤੇ ਵੇਖ ਲੈ ਗਥਾਵਾਂ।
ਇਸ ਦਸਤਾਰ ਤੋਂ ਹੀ ਸੁੰਦਰ ਬਣਾਉਣ ਦੇ ਲਈ ਝੱਲੇ ਦੁੱਖ ਪੰਜਵੇਂ ਦਤਾਰ, ਝੱਲੇ ਦੁੱਖ ਪੰਜਵੇਂ ਦਤਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਚਾਰ ਗੱਜ ਦਾ ਇਹ ਤਾਂ ਸਿਰ ਦੇ ਕੇ ਲਈਐ ਦਸਤਾਰ। ਉਹ ਸੋਹਣਿਆ, ਸਿਰ ਦੇ ਕੇ ਲਈਐ ਦਸਤਾਰ।
ਇਸ ਦਸਤਾਰ ਵਾਲੇ ਇੱਕ ਇੱਕ ਪੇਚ ਵਿੱਚ ਛੁਪਿਆ ਵਡੇਰਿਆਂ ਦਾ ਰਾਜ, ਛੁਪਿਆ ਵਡੇਰਿਆਂ ਦਾ ਰਾਜ।
ਆਪਾਂ ਵਾਰ ਜਾਮ ਜੋ ਸ਼ਹਾਦਤਾਂ ਦਾ ਪੀ ਗਏ ਹੱਸ,
ਜੀ ਬਈ।
ਆਪਾਂ ਵਾਰ ਜਾਮ ਜੋ ਸ਼ਹਾਦਤਾਂ ਦਾ ਪੀ ਗਏ ਹੱਸ, ਮੰਨੇ ਨਹੀਂ ਰਹਿਣ ਲਈ ਮੁਥਾਜ, ਮੰਨੇ ਨਹੀਂ ਰਹਿਣ ਲਈ ਮੁਥਾਜ।
ਉਹਨਾਂ ਇਸ ਪੱਗ ਤਾਈ ਦਾਗ ਨਾ ਲੱਗਣ ਦਿੱਤਾ, ਸਿੱਖੀ ਨਾਲ ਜਿਨ੍ਹਾਂ ਦਾ ਪਿਆਰ, ਸਿੱਖੀ ਨਾਲ ਜਿਨ੍ਹਾਂ ਦਾ ਪਿਆਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਚਾਰ ਗੱਜ ਦਾ, ਇਹ ਤਾਂ ਸਿਰ ਦੇ ਕੇ ਲਈਐ ਦਸਤਾਰ, ਓ ਸੋਹਣਿਆ ਸਿਰ ਦੇ ਕੇ ਲਈਐ ਦਸਤਾਰ।
ਸਾਡੇ ਸੁਵਾਸਾਂ ਨਾਲ ਨਿਭ ਜਾਵੇ ਸਿੱਖੀ ਦਾ ਤਾਂ ਤਾਰੂ ਸਿੰਘ ਮੁਖ ਚੋਂ ਲਾਇਆ, ਤਾਰੂ ਸਿੰਘ ਮੁਖ ਚੋਂ ਲਾਇਆ।
ਜਿਹਨੇ ਪਰਵਾਨ ਹੋਈ ਕੈਂਚੀ ਨੇ ਨਾ ਕੇਸ ਕੱਟੇ, ਖੋਪਰ ਸੀ ਸ਼ੇਰ ਨੇ ਲੁਹਾਇਆ, ਖੋਪਰ ਸੀ ਸ਼ੇਰ ਨੇ ਲੁਹਾਇਆ।
ਕੱਲ ਦੀਆਂ ਗੱਲਾਂ ਹਜੇ ਪਿਤਾ ਦਸ਼ਮੇਸ਼ ਦੀਆਂ ਦਿੱਤੀਆਂ ਕਿਉਂ ਦਿਲ ਚੋਂ ਵਸਾਰ, ਦਿੱਤੀਆਂ ਕਿਉਂ ਦਿਲ ਚੋਂ ਵਸਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਚਾਰ ਗੱਜ ਦਾ, ਇਹ ਤਾਂ ਸਿਰ ਦੇ ਕੇ ਲਈਐ ਦਸਤਾਰ, ਓ ਸੋਹਣਿਆ ਸਿਰ ਦੇ ਕੇ ਲਈਐ ਦਸਤਾਰ।
ਮਣੀ ਸਿੰਘ ਹੱਸ ਕੇ ਜਲਾਦ ਤਾਈ ਕਹਿ ਰਿਹਾ ਸੀ, ਮਾਲਕ ਦਾ ਹੁਕਮ ਵਜਾਵੀਂ, ਮਾਲਕ ਦਾ ਹੁਕਮ ਵਜਾਵੀਂ।
ਬੰਦ ਬੰਦ ਕਰਕੇ ਤੇ ਕੱਟ ਦੇ ਸਰੀਰ ਮੇਰਾ, ਕਿਸੇ ਗੱਲੋਂ ਢਿੱਲ ਨਾ ਕਮਾਵੀਂ, ਕਿਸੇ ਗੱਲੋਂ ਢਿੱਲ ਨਾ ਕਮਾਵੀਂ।
ਉਹ ਅੰਦਰਾਂ ਦੇ ਚਾਰ ਟੋਟੇ ਪਿਤਾ ਦਸ਼ਮੇਸ਼ ਜੀ ਨੇ ਦਿੱਤੇ ਦਸ ਤਾਰੀ ਤੁਮਾਰ, ਦਿੱਤੇ ਦਸ ਤਾਰੀ ਤੁਮਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਚਾਰ ਗੱਜ ਦਾ, ਇਹ ਤਾਂ ਸਿਰ ਦੇ ਕੇ ਲਈਐ ਦਸਤਾਰ, ਓ ਸੋਹਣਿਆ ਸਿਰ ਦੇ ਕੇ ਲਈਐ ਦਸਤਾਰ।
ਓ ਖੰਡੇ ਵਾਲਾ ਪੌਲ ਪੀ ਕੇ ਸੀਸ ਦਸਤਾਰ ਸਾਜ, ਜੀਵਨ ਜੇ ਸਫਲ ਬਣਾਉਣਾ, ਜੀਵਨ ਜੇ ਸਫਲ ਬਣਾਉਣਾ।
ਬੰਦਾ ਜੋ ਨਿਗਰਾ ਉਹਦਾ ਨਾਂ ਲੈਣਾ ਬੁਰਾ ਹੁੰਦਾ, ਮੌਜੀ ਗੱਲ ਔਲਖਾਂ ਨੇ ਗਾਉਣਾ, ਮੌਜੀ ਗੱਲ ਔਲਖਾਂ ਨੇ ਗਾਉਣਾ।
ਸੋਹਣਾ ਸਿੰਘੀਆਂ ਨਾ ਭੁੱਲ ਕੇ ਭੁਲੇਖਿਆਂ 'ਚ ਫਸ ਜਾਵੀਂ, ਚਿੱਕੜ ਸਮਾਨ ਸੰਸਾਰ, ਚਿੱਕੜ ਸਮਾਨ ਸੰਸਾਰ।
ਕੱਪੜਾ ਨਾ ਜਾਣੀ ਇਹਨੂੰ ਚਾਰ ਗੱਜ ਦਾ, ਚਾਰ ਗੱਜ ਦਾ ਇਹ ਤਾਂ ਸਿਰ ਦੇ ਕੇ ਲਈਏ ਦਸਤਾਰ, ਉਹ ਸੋਹਣਿਆ ਸਿਰ ਦੇ ਕੇ ਲਈਏ ਦਸਤਾਰ।